ਛੱਬੀ ਜਨਵਰੀ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਥਾਣਾ ਬਿਲਗਾ ਪੁਲਿਸ ਵੱਲੋਂ ਮੇਨ ਬਾਜ਼ਾਰ ਵਿੱਚ ਚੈਕਿੰਗ ਕੀਤੀ ਗਈ। ਜ਼ਿਲ੍ਹਾ ਜਲੰਧਰ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਹੁਕਮਾਂ ਅਨੁਸਾਰ ਡਿਵੀਜ਼ਨ ਫਿਲੌਰ ਦੇ ਡੀਐਸਪੀ ਸ਼੍ਰੀ ਸਰਵਨ ਸਿੰਘ ਬੱਲ ਜੀ ਦੀਆਂ ਅਗਵਾਈ ਹੇਠ ਥਾਣਾ ਬਿਲਗਾ ਦੇ ਮੁੱਖ ਅਫਸਰ ਐਸਐਚਓ ਰਕੇਸ਼ ਕੁਮਾਰ ਜੀ ਵੱਲੋਂ ਛੱਬੀ ਜਨਵਰੀ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਬਿਲਗਾ ਵਿਖੇ ਬੱਸ ਸਟੈਂਡ, ਰੇਲਵੇ ਸਟੇਸ਼ਨ ਦੀ ਕੀਤੀ ਗਈ ਚੈਕਿੰਗ ਤੇ ਨਾਲ ਹੀ ਬਿਲਗਾ ਦੇ ਮੇਨ ਬਾਜ਼ਾਰ ਵਿੱਚ ਕਾਫੀ ਦੁਕਾਨਾਂ ਦੀ ਚੈਕਿੰਗ ਕੀਤੀ ਗਈ, ਜਿਸ ਵਿੱਚ ਮੌਕੇ ਤੇ ਕੁਝ ਬਰਾਮਦ ਨਹੀਂ ਹੋਇਆ। ਥਾਣਾ ਬਿਲਗਾ ਦੇ ਐਸਐਚਓ ਰਕੇਸ਼ ਕੁਮਾਰ ਜੀ ਵੱਲੋਂ ਚਾਈਨਾ ਡੋਰ ਵੇਚਣ ਵਾਲੇ ਦੁਕਾਨਦਾਰਾਂ ਨੂੰ ਵਾਰਨਿੰਗ ਦਿੱਤੀ ਗਈ ਹੈ, ਬਾਜ਼ ਆ ਜਾਓ ਕਿ ਚਾਈਨਾ ਡੋਰ ਨਾ ਵੇਚੋ, ਜਿਸ ਨਾਲ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਚਾਈਨਾ ਡੋਰ ਇੱਕ ਹਥਿਆਰ ਜਿਹੀ ਚੀਜ਼ ਹੈ ਜੋ ਕਿ ਕਿਸੇ ਦੇ ਗਲੇ ਤੇ ਫਿਰ ਜਾਵੇ ਤਾਂ ਉਸ ਦਾ ਬਚਣਾ ਮੁਸ਼ਕਿਲ ਹੈ। ਇਸ ਲਈ ਬਚੋ, ਵਾਰਨਿੰਗ ਦਿੱਤੀ ਜਾਂਦੀ ਹੈ ਕਿ ਇਸ ਚਾਈਨਾ ਡੋਰ ਨੂੰ ਨਾ ਵੇਚੋ, ਨਹੀਂ ਤਾਂ ਮੌਕੇ ਤੇ ਕੋਈ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਪੱਤਰਕਾਰ ਦਵਿੰਦਰ ਜੋਹਲ, ਸੁਰਿੰਦਰ ਕੁਮਾਰ, ਜਗਜੀਤ ਸਿੰਘ ਭੱਟੀ ਦੀ ਖਾਸ ਰਿਪੋਰਟ।
ਅੱਜ ਦਾ ਕੀ ਮੁੱਦਾ ਮੁੱਖ?
ਅੱਜ ਸਾਡੇ ਐਸਐਸਪੀ ਸਾਹਿਬ ਬਹਾਦਰ ਵੱਲੋਂ ਜਿਹੜਾ ਇੱਕ ਤੋਂ ਲੈ ਕੇ ਤਿੰਨ ਵਜੇ ਤੱਕ ਇੱਕ ਛੱਬੀ ਜਨਵਰੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਜਿਹੜਾ ਸਪੈਸ਼ਲ ਮੁਹਿੰਮ ਹੈ, ਜਿਸ 'ਚ ਰੇਲਵੇ ਸਟੇਸ਼ਨ, ਬਾਜ਼ਾਰ, ਬੱਸ ਸਟੈਂਡ ਤੇ ਹੋਰ ਭੀੜ ਭੜੱਕੇ ਵਾਲੀ ਚੈਕਿੰਗ ਦੀ ਡਿਊਟੀ ਲਗਾਈ ਗਈ ਹੈ। ਖਾਸ ਕਰਕੇ ਜਿਹੜੇ ਚਾਈਨਾ ਡੋਰ ਵੇਚਦੇ ਨੇ ਉਹਨਾਂ ਦੇ ਸੰਬੰਧੀ, ਉਹਦੇ ਸੰਬੰਧ 'ਚ ਅਸੀਂ ਅੱਜ ਡਿਊਟੀ ਤੇ ਚੈਕਿੰਗ ਕਰ ਰਹੇ ਹਾਂ ਜੀ। ਇਹਦੇ ਤੋਂ ਪਹਿਲਾਂ ਅਸੀਂ ਸਪੈਸ਼ਲ ਚੈੱਕਾਬੰਦੀ ਚੈਕਿੰਗ ਕਰਕੇ ਜਿਹੜੀ ਹੈ ਚ- ਨਾਕੇ ਤੇ ਲਗਾ ਕੇ ਚਲਾਨ ਵੀ ਕੀਤੇ ਆ ਲੋਕਾਂ ਦੇ ਤੇ ਉਹਨਾਂ ਨੂੰ ਜਿਹੜੀ ਚਾਈਨਾ ਡੋਰ ਤੇ ਟ੍ਰੈਫਿਕ ਸੰਬੰਧੀ ਜਾਗਰੂਕ ਕੀਤਾ ਗਿਆ। ਤੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਮੈਂ ਜਿਹੜੀ ਸਾਫ਼ ਤੁਹਾਡੇ ਜਰੀਏ ਉਹਨਾਂ ਨੂੰ ਹਦਾਇਤ ਕਰਦਾ, ਉਹ ਬਿਲਕੁਲ ਇਸ ਚੀਜ਼ ਤੋਂ ਬਾਜ਼ ਆ ਜਾਣ। ਗਵਰਨਮੈਂਟ ਨੇ ਬਿਲਕੁਲ ਸਖਤ ਹੁਕਮ ਕਰ ਦਿੱਤੇ ਨੇ। ਚਾਈਨਾ ਡੋਰ ਨਾਲ ਬੱਚਿਆਂ ਦੀਆਂ ਜਾਨਾਂ ਜਾ ਰਹੀਆਂ, ਲੋਕ ਜ਼ਖਮੀ ਹੋ ਰਹੇ ਨੇ, ਪਸ਼ੂ ਤੇ ਪੰਛੀ ਇਹ ਚਾਈਨਾ ਡੋਰ ਦੀ ਲਪੇਟ ਵਿੱਚ ਆ ਕੇ ਜਿਹੜੇ ਨਾ ਉਹਨਾਂ ਦਾ ਨੁਕਸਾਨ ਹੋ ਰਿਹਾ, ਮੌਤਾਂ ਹੋ ਰਹੀਆਂ ਨੇ। ਤੇ ਪਲੱਸ ਜਿਹੜੇ ਟੂ ਵੀਲਰ ਨੇ, ਮੈਂ ਇਹਨਾਂ ਨੂੰ ਵੀ ਬੇਨਤੀ, ਜਿਹੜੇ ਚਲ- ਚਲਾਉਂਦੇ ਨੇ ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਕਿ ਤੁਸੀਂ ਅਹ, ਜਾਂ- ਜਾਂਦੇ ਸਮੇਂ, ਸਫ਼ਰ ਕਰਦੇ ਸਮੇਂ ਆਪਣੇ ਗਲ ਵਿੱਚ ਕੋਈ ਮਫਰਲ ਜਾਂ ਕੋਈ ਰੁਮਾਲ, ਮੋਟੀ ਚੀਜ਼ ਬੰਨ੍ਹ ਕੇ ਰੱਖੋ ਤੇ ਸ- ਆਪਣੀ ਸਪੀਡ ਨੂੰ ਕੰਟਰੋਲ ਰੱਖੋ, ਖਾਸ ਕਰਕੇ ਉਸ ਏਰੀਏ 'ਚ ਜਿੱਥੇ ਸ਼ਹਿਰ ਦਾ ਏਰੀਆ, ਜਿੱਥੇ ਜ਼ਿਆਦਾ ਪਤੰਗਬਾਜ਼ੀ ਉਡਾਈ ਜਾਂਦੀ ਹੈ। ਇਹ ਡੋਰ ਦਿਖਦੀ ਨਹੀਂ ਹੈਗੀ, ਪਰ ਨੁਕਸਾਨ ਇਹ ਤਲਵਾਰ ਤੋਂ ਵੀ ਜ਼ਿਆਦਾ ਕਰ ਦਿੰਦੀ ਹੈ। ਤੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਸਾਫ਼ ਹਦਾਇਤ ਆ, ਅਸੀਂ ਇੱਕ ਦਾ ਫੜ ਕੇ ਮਾਓਵਾਲ ਸਾਹਿਬ ਤੋਂ ਅੰਦਰ ਵੀ ਭੇਜਿਆ ਤੇ ਬਾਕੀ ਵੀ ਅਸੀਂ ਚੈੱਕ ਕਰ ਰਹੇ ਹਾਂ, ਜੇ ਕੋਈ ਸਾਡੇ ਧਿਆਨ 'ਚ ਕੋਈ ਇਦਾਂ ਆ ਗਿਆ, ਉਹਦੇ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਇਹ 'ਚ ਕਿੰਨੀਆਂ ਕੁ ਦੁਕਾਨਾਂ ਤੇ ਛਾਪੇ ਹੋਇਆ ਅੱਜ?
ਅਸੀਂ ਸਪੈਸ਼ਲੀ ਜਿਹੜੇ ਹੈ ਅਹ, ਖੁਫੀਆ ਤੌਰ ਤੇ ਤਿੰਨ ਚਾਰ ਚਨਾ ਦੁਕਾਨਾਂ ਚੈੱਕ ਕਰ ਚੁੱਕੇ ਹਾਂ ਤੇ ਫ- ਆਪਣੇ ਯੂਨੀਫਾਰਮ 'ਚ ਵੀ ਚੈੱਕ ਕਰ ਰਹੇ ਹਾਂ। ਜੇ ਕੋਈ ਸਾਨੂੰ ਇਦਾਂ ਦਾ ਮਿਲਿਆ ਤਾਂ ਜ਼ਰੂਰ ਉਹਦੇ ਤੇ ਕਾਰਵਾਈ ਕਰਾਂਗੇ।
ਰਕੇਸ਼ ਕੁਮਾਰ ਜੀ, ਜਿਵੇਂ ਅਹ, ਬਗੈਰ ਨੰਬਰੀ ਮੋਟਰਸਾਈਕਲ ਜਾਂ ਬਿਨਾਂ ਕਾਗਜ਼ਾਂ ਤੋਂ ਪਿਛਲੇ ਸਮੇਂ 'ਚ ਤੁਸੀਂ ਕਾਫੀ ਬਾਉਂਡ ਕੀਤੇ ਆ, ਇਹਦੇ ਲਈ ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਇਸ ਲਈ ਤਾਂ ਸਪੈਸ਼ਲੀ ਜਿਹੜਾ ਲੁਧਿਆਣਾ ਆਉਂਦਾ ਜੀ, ਇਹ ਜਿਹੜੇ ਨਕੋਦਰ ਜਾਂਦੇ ਨੇ ਮੱਥਾ ਟੇਕਣ ਦੇ ਬਹਾਨੇ, ਉਹ ਬੱਚੇ ਜਿਹੜੇ ਆਪਣੇ ਪੇਰੈਂਟਸ ਨੂੰ ਵੀ ਦੱਸ ਕੇ ਨਹੀਂ ਆਉਂਦੇ ਤੇ ਉਹਨਾਂ ਕੋਲ ਨਾ ਤਾਂ ਡਾਕੂਮੈਂਟ ਹੁੰਦੇ ਨੇ, ਨਾ ਉਹਨਾਂ ਦੇ ਕਾਗਜ਼ ਪੂਰੇ, ਨਾ ਉਹਨਾਂ ਦੇ ਨੰਬਰ ਪਲੇਟ ਲਗਾਈ ਹੁੰਦੀ ਹੈ। ਅਸੀਂ ਸਪੈਸ਼ਲੀ ਹੁਣ ਵੀ ਅਸੀਂ ਨਾਕਾਬੰਦੀ ਕਰਕੇ ਤਕਰੀਬਨ ਪੈਂਤੀ ਤੋਂ ਵੱਧ ਚਲਾਨ ਅਸੀਂ ਕਰਕੇ ਆਏ ਹਾਂ ਤੇ ਜਿਹਦੇ ਚ ਅਸੀਂ ਸੱਤ ਮੋਟਰਸਾਈਕਲ ਬੰਦ ਕੀਤੇ ਨੇ। ਸੌ ਡੇਢ ਸੌ ਦੇ ਕਰੀਬ ਅਸੀਂ ਪੰਦਰਾਂ ਦਿਨਾਂ ਚ ਜਿਹੜੇ ਹੈ ਚਲਾਨ ਕਰਕੇ ਜਿਹੜੇ ਮੋਟਰਸਾਈਕਲ ਬੰਦ ਕੀਤੇ ਨੇ।
ਤੇ ਬੱਚਿਆਂ ਦੇ ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਮਾਪਿਆਂ ਨੂੰ ਇਹੀ ਕਰਾਂਗੇ, ਬੱਚੇ ਜਦੋਂ ਘਰੋਂ ਜਾਂਦਾ ਤਾਂ ਉਹਨੂੰ ਪ੍ਰੋਪਰਲੀ ਚੈੱਕ ਕਰੋ, ਉਹਦੇ ਕੋਲ ਡਾਕੂਮੈਂਟ ਹੈਗੇ ਨੇ। ਅੰਡਰ ਏਜ ਨੂੰ ਮੋਟਰਸਾਈਕਲ, ਸਕੂਟਰ ਨਾ ਚਲਾਉਣ ਦਿਓ, ਕਿਉਂਕਿ ਹਲੇ ਹਲੇ ਕਾਰਵਾਈ ਨਹੀਂ ਹੋ ਰਹੀ, ਲੇਕਿਨ ਫਿਰ ਐਂਡ 'ਚ ਜਿਹੜੀ ਦਾ ਐਕਸ਼ਨ ਹੋਏਗਾ ਉਹ ਪੇਰੈਂਟਸ ਤੇ ਹੋਏਗਾ ਤੇ ਹੈਵੀ ਜਿਹੜਾ ਉਹਨਾਂ ਨੂੰ ਜਿਹੜਾ ਫਾਈਨ ਲਗਾਇਆ ਜਾਊ।
ਤੁਹਾਡਾ ਤਾਂ ਨਹੀਂ ਕੋਈ ਸਵਾਲ?